ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ।
ਹੁਣ ਜਿਹੜੇ ਸੱਚ ਨੂੰ ਛੱਡ ਕੇ ਦੂਜੇ ਪਾਸੇ ਲੱਗੇ ਹੋਏ ਨੇ, ਮਾਇਆ ਵਾਲੇ ਪਾਸੇ ਲੱਗੇ ਹੋਏ ਨੇ,
ਡੁੱਬੇ ਸੇ ਵਣਜਾਰਿਆ।
ਰਾਜ ਭਾਗ 'ਚ ਲੱਗੇ ਹੋਏ ਨੇ, ਉਹ ਕੌਣ ਨੇ? ਡੁੱਬੇ ਸੇ ਵਣਜਾਰਿਆ, ਉਹ ਵਣਜਾਰੇ ਸਭ ਡੁੱਬ ਜਾਣਗੇ। ਹੁਣ ਦੱਸੋ ਕਿਹੜਾ ਵੱਜਦਾ ਇਹਨਾਂ ਚੋਂ? ਸਿੱਖਾਂ 'ਚੋਂ ਵੱਜਦਾ ਕੋਈ? ਕੋਈ ਨਹੀਂ ਵੱਜਦਾ। ਖਾਲਿਸਤਾਨ ਦਾ ਹਾਮੀ ਇੱਕ ਨਹੀਂ ਵੱਜਦਾ, ਰਾਜ ਦਾ ਹਾਮੀ ਇੱਕ ਨਹੀਂ ਵੱਜਦਾ, ਰਾਜ ਕਰੇਗਾ ਇੱਕ ਵੀ ਨਹੀਂ, ਸਭ ਡੁੱਬੇ ਸੇ ਵਣਜਾਰਿਆ, ਇੱਕ ਵੀ ਨਹੀਂ ਬਚ ਸਕਦਾ। ਕਹਿੰਦਾ ਗੁਰਬਾਣੀ ਝੂਠੀ ਹੈ, ਜੇ ਗੁਰਬਾਣੀ ਸੱਚੀ ਇੱਕ ਨਹੀਂ ਵੱਜਦਾ। ਖਸਮ ਛੋੜ ਸੱਚ ਨੂੰ ਛੱਡ ਕੇ ਜਿਹੜੇ ਸੰਸਾਰ ਨਾਲ ਜੁੜੇ ਹੋਏ ਨੇ, ਕੂੜ ਨਾਲ,
ਦੂਜੇ ਲੱਗੇ ਕੂੜ ਸਭ ਸੰਸਾਰ।
ਕੂੜ ਸਭ ਸੰਸਾਰ ਹੈ, ਦੂਜੇ ਲੱਗੇ, ਦੂਜਾ ਕੀ ਹੈ? ਦੂਜਾ ਸੰਸਾਰ ਹੈ, ਜਾਂ ਮਾਇਆ ਹੈ, ਜਾਂ ਸੱਚ ਹੈ, ਜਾਂ ਜੋਤ ਹੈ, ਜਾਂ ਜਾਤ ਹੈ। ਜੋਤ ਨੂੰ ਛੱਡ ਕੇ ਜਾਤ ਨਾਲ ਜੁੜ ਗਏ ਜਿਹੜੇ, ਮਾਇਆ ਨਾਲ ਜੁੜ ਗਏ, ਡੁੱਬੇ ਸੇ ਵਣਜਾਰਿਆ, ਉਹ ਵਣਜਾਰੇ ਸਾਰੇ ਹੀ ਨਾ ਡੁੱਬ ਗਏ, ਡੁੱਬ ਜਾਣਗੇ, ਡੁੱਬੇ ਹੋਏ ਹੀ ਨੇ। ਸਿੱਖ ਨਹੀਂ ਡੁੱਬ ਸਕਦਾ ਜੇ ਸਿੱਖ ਹੋਵੇ। ਜਿਹੜਾ ਡੁੱਬਦਾ ਉਹ ਸਿੱਖ ਨਹੀਂ ਹੁੰਦਾ, ਜਿਹੜਾ ਸਿੱਖ ਆ ਡੁੱਬ ਨਹੀਂ ਸਕਦਾ।
ਸਤਿਗੁਰੂ ਹੈ ਬੋਹਿਥਾ ਵਿਰਲੇ ਕਿਨੇ ਵਿਚਾਰਿਆ।
ਸਿੱਖ ਗੁਰੂ ਦਾ ਹੁੰਦਾ, ਜਿਹਨੇ ਸਿੱਖਿਆ ਲੈ ਲਈ ਉਹ ਵੀ ਡੁੱਬ ਜਾਵੇ ਕਿਵੇਂ ਹੋ ਜਾਊਗਾ? ਸਿੱਖਿਆ ਲੈ ਲਈ ਫਿਰ ਵੀ ਡੁੱਬ ਗਿਆ, ਇਹ ਨਹੀਂ ਹੋ ਸਕਦਾ। ਸਿੱਖ ਨਹੀਂ ਡੁੱਬ ਸਕਦਾ। ਅਸਲ 'ਚ ਜਿਹਨੂੰ ਭੁਲੇਖਾ ਮੈਂ ਸਿੱਖਾਂ ਸਿੱਖ ਹੈ ਨਹੀਂ, ਉਹ ਡੁੱਬ ਗਏ, ਡੁੱਬਣਗੇ ਉਹ। ਜਿਨ੍ਹਾਂ ਨੂੰ ਸਿੱਖ ਹੋਣ ਦਾ ਭੁਲੇਖਾ ਸਿੱਖ ਹੈ ਨਹੀਂ, ਉਹ ਡੁੱਬ ਜਾਣਗੇ, ਡੁੱਬੇ ਹੋਏ ਨੇ। ਡੁੱਬੇ ਸੇ ਵਣਜਾਰਿਆ ਸਤਿਗੁਰੂ ਹੈ,
ਬੋਹਿਥਾ ਵਿਰਲੇ ਕਿਨੇ ਵਿਚਾਰਿਆ।
ਸਤਿਗੁਰੂ ਦਾ ਜਹਾਜ਼ ਹੈ, ਜਹਾਜ਼ 'ਚ ਬੈਠਾ ਵੀ ਡੁੱਬਦਾ ਹੁੰਦਾ ਕੋਈ। ਇਹ ਜਹਾਜ਼ ਹੈ, ਇੱਕ ਜਹਾਜ਼ ਹੈ, ਇੱਕ ਆਦਮੀ ਆਪ ਆਪਣੇ ਜ਼ੋਰ ਨਾਲ ਤਰ ਕੇ ਸਮੁੰਦਰ ਪਾਰ ਕਰਦਾ ਹੈ, ਉਹ ਤਾਂ ਸਮੁੰਦਰ ਵੀ ਨਹੀਂ ਪਾਰ ਕਰਦੇ। ਉਹ ਤਾਂ ਡੁਬਕੀਆਂ ਮਾਰ ਮਾਰ ਕੇ ਤਾਂ ਮੱਛੀਆਂ ਫੜਦੇ ਨੇ ਯਾਰ, ਹੀਰੇ ਹੂਰੇ ਟੋਲਦੇ ਨੇ ਸਮੁੰਦਰ ਚੋਂ। ਉਹਨਾਂ ਨੇ ਨਹੀਂ ਸਮੁੰਦਰ ਤੋਂ ਬਾਹਰ ਜਾਣਾ, ਉਹਨਾਂ ਦਾ ਸਮੁੰਦਰ ਖਾਨ ਖਾਨ ਮਿਲੀ ਹੋਈ ਹੈ ਰੋਜੀ ਰੋਟੀ ਦੀ। ਸਮੁੰਦਰ ਵਿੱਚ ਤਾਂ ਲੜਾਈ ਹੁੰਦੀ ਹੈ, ਸਾਡੇ ਸਮੁੰਦਰ ਤੁਸੀਂ ਮੱਛੀਆਂ ਫੜਨਾਗੇ, ਇਹਦਾ ਵੱਡਿਆ ਪਿਆ ਇਹਨਾਂ ਦਾ, ਇਹਨਾਂ ਦਾ ਸਮੁੰਦਰ ਠੀਕ ਹੈ।
ਡੁੱਬੇ ਸੇ ਬਣ ਜਾਣਾ।
ਡੁੱਬੇ ਸੇ ਵਣਜਾਰਿਆ ਬਣ ਜੇ ਉਹ ਮਾਇਆ ਦਾ ਬਣ ਜਾ, ਰਾਜ ਦੀ ਇੱਛਾ ਬਣ ਜਣੀ ਹੈ, ਸਿਆਸਤ ਦੀ ਭੁੱਖ ਬਣ ਜਣੀ ਹੈ, ਇਹ ਵੀ ਤਾਂ ਬਣ ਜਾ।
ਤੇਰੇ ਵਰਤ ਕਰਨਾ।
ਪੈਸੇ ਖਰਚਦੇ ਨੇ,
ਸਫਾਰੀ ਬਣ।
ਕਹਾਂ ਕੁਰਸੀਆਂ ਖਾਤਰ ਕਰਦੇ ਨੇ, ਉਹ ਵੀ ਬਣ ਜੇ ਨਾ। ਡੁੱਬੇ ਸੇ ਵਣਜਾਰਿਆ ਸਤਿਗੁਰੂ ਹੈ ਮੋਹਿਤਾ, ਉਹ ਕਿਸੇ ਬਿਰਲੇ ਨੇ ਵਿਚਾਰਿਆ ਕਿ ਉਹ ਮੋਹਿਤਾ ਜਹਾਜ਼ ਹੈ।
ਸਤਿਗੁਰੂ ਹੈ ਬੋਹਿ ਵਿਰਲੇ ਕਿਨੇ ਵਿਚਾਰਿਆ।
ਕਰ ਕਿਰਪਾ
ਪਾਰ ਉਤਾਰਿਆ।
ਕਰੀ ਕਿਰਪਾ ਪਾਰ ਉਤਾਰੇ ਜੀ, ਤੇ ਕਿਰਪਾ ਹੋ ਜਾਂਦੀ ਹੈ, ਉਹ ਪਾਰ ਹੋ ਜਾਂਦੀ।